ਤੂੰ ਨੰਗਾ ਹੋ ਜਾ ਨਾ। ਪਰੇ ਹੋ। ਗੱਲ ਲੋੜਾ।
क्या हो गया ਲੰਗਾ? माल तू नहीं
ਪਰੇ ਹੋ ਗਿਆ।
वीडियो बना।
ਆ ਦੇਖੋ, ਆ ਦੇਖੋ, ਸ- ਬਦਮਾਸ਼ੀ ਦੇ ਬਦਮਾਸ਼ੀ ਦੇਖੋ। हमारा काम है वीडियो बनाना।
नहीं हैगा।
हमारा काम है वीडियो बनाना।
बेचा सुबेरे।
हमारा काम है वीडियो बनाना।
माल बेचा क्यों? तू सुबेरे माल क्यों बेचा?
हमारा काम हमारा काम है वीडियो बनाना।
तू सुबेरे माल क्यों बेचा?
तू कौन होता? तुम कौन होता?
तू सुबेरे माल बेचा।
तू कौन होता है पत्रकार?
तू भी दुकान लगाता।
तू कौन होता पत्रकार को ਹੱਥੇ ਪਾਣੇ ਵਾਲਾ? तुम कौन? ਆ ਦੇਖੋ, ਪ੍ਰਵਾਸੀ ਹੱਥੇ ਪੈਂਦੇ ਪਏ ਆ। ਆ ਦੇਖੋ ਪ੍ਰਵਾਸੀ, ਆ ਦੇਖੋ ਪ੍ਰਵਾਸੀ ਹੱਥੇ ਪੈਂਦੇ ਪਏ ਆ। ਆ ਦੇਖੋ ਪ੍ਰਵਾਸੀ ਹੱਥੇ ਪੈਂਦੇ ਪਏ ਆ। ਆ ਦੇਖੋ ਪ੍ਰਵਾਸੀ, ਜਲੰਧਰ ਮਕਸੂਦਾ ਸਬਜ਼ੀ ਮੰਡੀ। ਆ ਦੇਖੋ ਪ੍ਰਵਾਸੀ ਹੱਥੇ ਪੈਂਦੇ ਪਏ ਆ। ਆ ਦੇਖੋ, ਆ ਦੇਖੋ, ਆ ਦੇਖੋ ਪ੍ਰਵਾਸੀ ਹੱਥੇ ਪੈਂਦੇ ਪਏ ਆ। ਆ ਦੇਖੋ ਪ੍ਰਵਾਸੀ, ਜਲੰਧਰ ਮਕਸੂਦਾ ਸਬਜ਼ੀ ਮੰਡੀ, ਪੰਜਾਬੀਆਂ ਦੇ ਹੱਥੀ ਪੈਂਦੇ ਪਏ ਆ। ਇੱਕ ਪੱਤਰਕਾਰ ਦੇ ਹੱਥੀ ਪੈਂਦੇ ਪਏ ਆ। ਪੱਤਰਕਾਰ ਦੇ ਹੱਥੀ ਪੈਂਦੇ ਪਏ ਆ। ਸਾਰਾ ਸਾਰੀ ਮੰਡੀ ਚੁੱਕੀ। ਤੇਰਾ ਮਾਲ ਕਿਉਂ ਨਹੀਂ ਚੁੱਕਿਆ? ਤੇਰਾ ਆ ਤੇਰਾ ਮਾਲ ਪਿਆ, ਕਿਉਂ ਨਹੀਂ ਚੁੱਕਿਆ? ਤੇਰਾ ਮਾਲ ਕਿਉਂ ਨਹੀਂ ਚੁੱਕਿਆ? ਨੰਗਾ ਹੋ ਕੇ ਦਿਖਾ ਰਹਾ ਹੈ, ਨੰਗਾ ਹੋ ਕੇ ਦਿਖਾ ਰਹਾ ਹੈ। ਇਹਨਾਂ ਦੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮੇਰਾ ਸਾਰੇ ਜਥੇਬੰਦੀਆਂ ਨੂੰ ਖੁੱਲਾ ਸਾਦਾ ਕਿ ਪ੍ਰਵਾਸੀ ਜਿਹੜੇ ਕਿ ਜਲੰਧਰ ਸ਼ਹਿਰ ਸਬਜ਼ੀ ਮੰਡੀ ਦੇ ਵਿੱਚ ਹੈਵੀ ਹੋ ਗਏ ਆ, ਇੱਕ ਪੱਤਰਕਾਰ ਦੇ ਹੱਥੀ ਵੀ ਪਏ ਆ ਔਰ ਇਹ ਸਾਰਾ ਕਾਰੋਬਾਰ ਵੀ ਖੋਹ ਕੇ ਲੈ ਗਏ, ਹੱਥੀ ਵੀ ਪੈਂਦੇ ਆ, ਬਦਮਾਸ਼ੀ ਵੀ ਕਰਦੇ ਆ। ਸਾਰਾ ਮਾਲ ਚੁੱਕ ਲਿਆ, ਲੇਕਿਨ ਇਹਦਾ ਮਾਲ ਨਹੀਂ ਚੁੱਕਿਆ ਕਮੇਟੀ ਵਾਲਿਆਂ ਨੇ ਮਿਲੀ ਭਗਤ ਕਰਕੇ। ਇਹ ਤੇ ਜੋ ਕਾਨੂੰਨੀ ਕਾਰਵਾਈ ਉਹ ਵੀ ਹੋਣੀ ਚਾਹੀਦੀ ਹੈ ਔਰ ਜਥੇਬੰਦੀਆਂ ਸਾਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਸੁਣਦੀਆਂ ਸਾਰੀਆਂ, ਇਹ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ। ਬਿਲਕੁਲ ਜਿੰਨੇ ਵੀ ਬੰਦੇ ਹਨ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ, ਇਹਨਾਂ ਕੋਲ ਕੋਈ ਆਧਾਰ ਕਾਰਡ, ਵੋਟਰ ਕਾਰਡ ਜਿਹੜਾ ਕਿ ਨਹੀਂ ਹੈ ਇਹਨਾਂ ਕੋਲ, ਉਹ ਵੀ ਪੁਲਿਸ ਪ੍ਰਸ਼ਾਸਨ ਵੀ ਇਹਨਾਂ ਦੀ ਪੂਰੀ ਜਾਣਕਾਰੀ ਲਵੇ ਕਿ ਇਹਨਾਂ ਦੇ ਦੋ ਦੋ ਆਧਾਰ ਕਾਰਡ, ਵੋਟਰ ਕਾਰਡ ਬਣੇ ਹੋਏ ਆ ਔਰ ਗੰਦ ਪਾਇਆ ਹੋਇਆ ਇਹਨਾਂ ਨੇ। ਮਕਸੂਦਾ ਸਾਰੀ ਸਬਜ਼ੀ ਮੰਡੀ ਇਹਨਾਂ ਨੇ ਸਾਂਭੀ ਹੋਈ ਹੈ। ਪੁਲਿਸ ਪ੍ਰਸ਼ਾਸਨ ਨੂੰ ਵੀ ਸਾਡੀ ਬੇਨਤੀ ਹੈ, ਮਾਰਕੀਟ ਕਮੇਟੀ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੇ ਜੋ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਕੀਤੀ ਜਾਵੇ, ਇਹਨਾਂ ਨੂੰ ਇੱਥੋਂ ਭਜਾਇਆ ਜਾਵੇ।
ਹਾਂਜੀ, ਜੰਮੂ ਵਾਲਿਆਂ ਨੇ ਵੀ ਕਹਿਣਾ।
ਕਹਿੰਦਾ।